ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਤੁਸੀਂ ਬੋਲੋ, ਤੁਸੀਂ ਬੋਲਤਾ ਬੋਲ ਬੋਲਣਾ ਹੈ ਨਾ?
ਸੋ ਕੋਈ ਵੀ ਗੱਲ ਆ ਕਰਦੇ ਆ, ਅੱਗੇ ਜ਼ਰੂਰ ਕਰੋ, ਕਿਉਂਕਿ ਇਹੀ ਸਾਡੇ ਪੰਜਾਬ ਦੇ ਮੇਨ ਮਸਲੇ ਆ, ਇਹੀ ਮੁੱਦੇ ਆ। ਬਰਾੜ ਸਾਹਿਬ।
ਗੁਰੂ ਮਹਾਰਾਜ ਦੀ ਬਖਸ਼ੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਪੰਜਾਬ ਦੀ ਸਾਰੀ ਧਰਤੀ ਹੀ ਇਤਿਹਾਸਕ ਧਰਤੀ ਆ, ਬਹੁਤ ਜਗ੍ਹਾ ਗੁਰੂ ਛੋਹ ਧਰਤੀ ਆ, ਜਿਵੇਂ ਆਪਾਂ ਅਨੰਦਪੁਰ ਸਾਹਿਬ ਤੋਂ ਆਉਣੇ ਆ ਜਾਂ ਪੁਆਧ ਦੀ ਧਰਤੀ 'ਚ ਜਾਂਦੇ ਆ ਜਾਂ ਮਾਝੇ 'ਚ ਜਾਂਦੇ ਆ, ਪਰ ਦੁਆਬੇ ਦਾ ਇੱਕ ਖਾਸ ਰੁਤਬਾ ਹੈ। ਪੰਜਾਬ ਦੇ ਇਤਿਹਾਸ ਦੇ ਵਿੱਚ ਇਸ ਖਿੱਤੇ ਦਾ ਖਾਸ ਰੁਤਬਾ ਹੈ। ਨੂਰ ਮਹਿਲ ਮੇਰੇ ਨਾਲੋਂ ਬਿਹਤਰ ਤੁਹਾਨੂੰ ਪਤਾ ਹੈ ਕਿ ਵੀ ਇੱਕ ਬਹੁਤ ਹੀ ਵੱਡੀ ਇਤਿਹਾਸਕ ਸ਼ਹਿਰ ਹੈਗਾ ਤੇ ਬਹੁਤ ਪੁਰਾਣਾ ਸ਼ਹਿਰ ਹੈਗਾ। ਤੇ ਇਹ ਕਿਹਾ ਜਾਂਦਾ ਹੈ ਕਿ ਵੀ ਜਹਾਂਗੀਰ ਜਿਹੜੇ ਮੁਗਲ ਬਾਦਸ਼ਾਹ ਸੀ, ਉਹਨਾਂ ਦੀ ਬੇਗਮ ਨੂਰ ਜਹਾਂ ਨੇ ਬਚਪਨ ਇੱਥੇ ਬਿਤਾਇਆ ਸੀ, ਆਪਦਾ ਇੱਥੇ ਪੈਦਾ ਹੋਇਆ ਸੀ, ਇਸੇ ਕਰਕੇ ਇਹਦਾ ਨਾਂ ਉਹਨਾਂ ਨੇ ਨੂਰ ਮਹਿਲ ਰੱਖ ਲਿਆ। ਬਾਅਦ 'ਚ ਇੱਥੇ ਸਰਾਂ ਬਣੀ ਤੇ ਇਹ ਬਹੁਤ ਵੱਡੇ ਜਿਹੜਾ ਟ੍ਰੇਡ ਰੂਟ ਸੀਗਾ, ਜਿਹੜਾ ਵਪਾਰ ਦਾ ਰਸਤਾ ਸੀ, ਉਹਦੇ ਉੱਤੇ ਸਥਿਤ ਸੀਗਾ ਰਸਤਾ, ਤੇ ਇੱਥੋਂ ਬਹੁਤ ਵਪਾਰ ਹੁੰਦਾ ਸੀ, ਬਹੁਤ ਜ਼ਰਖੇਜ਼ ਇਲਾਕਾ ਹੈ। ਤੇ ਨੇੜੇ ਹੀ ਜਿਹੜਾ ਪਠਾਣਾ ਦਾ ਬਹੁਤ ਵੱਡਾ ਗੜ੍ਹ ਹੁੰਦਾ ਸੀ, ਜਿਹੜਾ ਲੋਧੀ ਰਾਜ ਦਾ, ਸੁਲਤਾਨਪੁਰ ਲੋਧੀ, ਉਹ ਹੈਗਾ ਇੱਥੇ। ਅੰਗਰੇਜ਼ ਵੀ ਜਦੋਂ ਸਿੱਖ ਰਾਜ ਨੂੰ ਖਤਮ ਕਰਨ ਲੱਗਿਆ ਤਾਂ ਪਹਿਲੀ ਜੰਗ ਤੋਂ ਬਾਅਦ ਉਹਨਾਂ ਨੇ ਦੁਆਬੇ ਨੂੰ ਹੀ ਤੋੜ ਕੇ ਪਾਸੇ ਕੀਤਾ, ਕਿਉਂਕਿ ਜਿਹੜਾ ਵੱਡਾ ਰੈਵਨਿਊ ਦਾ ਹਿੱਸਾ ਸੀਗਾ ਸਟੇਟ ਦਾ, ਜਿਹੜਾ ਵੱਡਾ ਮਾਲੀਆ ਜਾਂਦਾ ਸੀਗਾ ਇੱਥੋਂ, ਉਹ ਇਸ ਜਗ੍ਹਾ ਤੋਂ ਹੀ ਜਾਂਦਾ ਸੀ, ਦੁਆਬੇ ਦੇ ਵਿੱਚੋਂ ਜਾਂਦਾ ਸੀ, ਕਿਉਂਕਿ ਇਹ ਇੱਥੋਂ ਦੀ ਜਿਹੜੀ ਧਰਤੀ ਆ ਉਹ ਬਾਕੀ ਇਲਾਕਿਆਂ ਨਾਲੋਂ, ਜੇ ਪੰਜਾਬ ਦਿਆਂ ਨਾਲੋਂ ਨੈਚੁਰਲੀ ਕੁਦਰਤਨ ਜ਼ਰਖੇਜ਼ ਹੈਗੀ। ਕਮਾਲ ਦੀ ਗੱਲ ਇਹ ਆ ਕਿ ਵੀ ਤੁਸੀਂ ਵੇਖੋਗੇ ਕਿ ਜਿਹੜੀ ਨੂਰ ਜਹਾਂ ਸੀ ਉਹ ਇਰਾਨੀਅਨ ਪਰਿਵਾਰ ਦੀ ਸੀ, ਇੱਕ ਈਰਾਨ ਦੇ ਵਸਿੰਦੇ ਸੀਗੇ ਉਹ, ਜਿਹੜੇ ਇੱਥੇ ਆ ਕੇ ਵਸੇ ਸੀਗੇ। ਇਸੇ ਤਰ੍ਹਾਂ ਜਲੰਧਰ ਲੈ ਲਓ, ਚਾਹੇ ਹੁਸ਼ਿਆਰਪੁਰ ਦੇ ਨੇੜੇ ਘੋੜੇਬਾਹਾ ਲੈ ਲਓ ਜਾਂ ਸੁਲਤਾਨਪੁਰ ਲੋਧੀ ਲੈ ਲਓ, ਇੱਥੇ ਵੱਖ-ਵੱਖ ਪਠਾਣਾਂ ਦੀਆਂ ਜਿਹੜੀਆਂ ਨਸਲਾਂ ਸੀਗੀਆਂ ਜਾਂ ਉਹ ਲੋਕ ਇੱਥੇ ਆ ਕੇ ਵਸੇ ਸੀ। ਇਹ ਇਲਾਕਾ ਦੂਰ ਦੂਰ ਤੋਂ ਜਿਹੜੇ ਸੈਂਟਰਲ ਏਸ਼ੀਆ ਜਿਹਨੂੰ ਕਹਿੰਦੇ ਆ, ਉੱਥੋਂ ਲੋਕ ਇੱਥੇ ਆ ਕੇ ਵਸਦੇ ਸੀ। ਉਸ ਸਮੇਂ ਦੇ ਸਭ ਤੋਂ ਤਾਕਤਵਰ ਕੌਮਾਂ ਸੀਗੀਆਂ, ਤਾਕਤਵਰ ਲੋਕ ਸੀਗੇ, ਉਹ ਇੱਥੇ ਆ ਕੇ ਵਸਦੇ ਸੀ। ਅੱਜ ਉਸੇ ਧਰਤੀ ਦੇ ਉੱਤੇ ਪਿਛਲੇ ਸੱਠ ਸੱਤਰ ਸਾਲਾਂ ਤੋਂ ਆਪਾਂ ਵੇਖ ਰਹੇ ਹਾਂ ਕਿ ਸਭ ਤੋਂ ਵੱਧ ਪ੍ਰਵਾਸ ਹੋ ਰਿਹਾ। ਜਿੱਥੇ ਸਭ ਤੋਂ ਵੱਧ ਸਿੱਖਿਆ ਸੀ ਉੱਥੋਂ ਸਭ ਤੋਂ ਵੱਧ ਪ੍ਰਵਾਸ ਹੋ ਰਿਹਾ। ਜਿਹੜੀ ਸਭ ਤੋਂ ਜ਼ਰਖੇਜ਼ ਧਰਤੀ ਸੀ ਉੱਥੋਂ ਪ੍ਰਵਾਸ ਹੋ ਰਿਹਾ। ਜੇ ਨਸ਼ਾ ਤਾਂ ਆਪਣੇ ਸਾਰੇ ਪੰਜਾਬ 'ਚ ਹੀ ਫੈਲਿਆ ਹੋਇਆ। ਉਸੇ ਧਰਤੀ ਤੇ ਜਿੱਥੇ ਇੱਕ ਲਰਨਿੰਗ ਦਾ ਸੈਂਟਰ ਬਣਨੇ ਚਾਹੀਦੇ ਸੀ, ਹੁਣ ਤੱਕ ਉਹ ਇੱਕ ਗੜ੍ਹ ਬਣਨਾ ਚਾਹੀਦਾ ਸੀ ਸਾਡੇ ਰਾਜ ਦਾ, ਹੈ, ਉਹ ਉੱਥੋਂ ਅੱਜ ਆਪਾਂ ਛੱਡ ਛੱਡ ਜਾ ਰਹੇ ਹਾਂ। ਪ੍ਰਵਾਸ ਦੀ ਸਭ ਤੋਂ ਵੱਡੀ ਜਿਹੜੀ ਮਿਕਦਾਰ ਆ ਉਹ ਦੁਆਬੇ 'ਚੋਂ ਹੋ ਰਹੀ।
ਤੇ ਇਹ ਕੀ ਇੱਕ ਵੱਡਾ ਕਾਰਨ ਆ ਕਿ ਜਿੱਥੇ ਲੋਕ ਆ ਕੇ ਵਸਦੇ ਸੀ, ਜਿਹੜੀ ਧਰਤੀ ਇੰਨੀ ਸੋਹਣੀ ਗਿਣੀ ਜਾਂਦੀ ਸੀਗੀ, ਜਿਹਦੇ ਤੇ ਵੱਡੀਆਂ ਵੱਡੀਆਂ ਜੰਗਾਂ ਹੋਈਆਂ ਕਿ ਇਹ ਧਰਤੀ ਤੇ ਕਾਬਜ਼ ਕੀ ਨੇ ਰਹਿਣਾ, ਉਹਨੂੰ ਆਪਾਂ ਹੀ ਛੱਡ ਕੇ ਜਾ। ਅੱਜ ਪੰਜਾਬ ਜਿਹੜਾ ਇੱਕ ਮੋਹਰੀ ਸੂਬਾ ਸੀ, ਪੰਜਾਬ ਦੀ ਧਰਤੀ ਜਿਹੜੀ ਸਭ ਤੋਂ ਅੱਗੇ ਗਿਣੀ ਜਾਂਦੀ ਸੀਗੀ ਹਰੇਕ ਖਿੱਤੇ ਦੇ ਵਿੱਚ, ਉੱਥੋਂ ਉੱਥੇ ਨਸ਼ਾ, ਉੱਥੇ ਪ੍ਰਵਾਸ ਆ, ਉੱਥੇ ਬਾਹਰੋਂ ਆ ਕੇ ਲੋਕ ਵਸ ਰਹੇ ਹੈਗੇ ਆ। ਜੇ ਕਿ ਜਿਹੜੀ ਗੰਗਾ ਜਮਨਾ ਤਹਿਜ਼ੀਬ ਦੇ ਕੇ ਇੱਥੋਂ ਦਾ ਕਲਚਰ ਹੀ ਬਦਲਦੇ ਪਏ ਆ। ਸਾਡੇ ਬੱਚਿਆਂ ਕੋਲ ਇੱਥੇ ਰੁਜ਼ਗਾਰ ਹੈ ਨਹੀਂ, ਹਰ ਤਰ੍ਹਾਂ ਦੀ ਦਫੇੜ ਸਾਡੇ ਵਿੱਚ ਹੈਗੀ ਹੈ ਇਸ ਧਰਤੀ ਦੇ ਵਿੱਚ। ਤੇ ਹਾਲਾਂਕਿ ਇਹ ਸਭ ਤੋਂ ਐਜੂਕੇਟਿਡ ਲੋਕਾਂ ਦੀ ਧਰਤੀ ਆ, ਮਤਲਬ ਬਾਕੀ ਪੰਜਾਬ ਨਾਲੋਂ ਇਹ ਕਿਹਾ ਜਾਂਦਾ ਕਿ ਅਣਵੰਡੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਤੇ ਜਲੰਧਰ ਦੇ ਵਿੱਚ ਜਿੰਨੇ ਸਕੂਲ ਸੀਗੇ ਓਨੇ ਬਾਕੀ ਸਾਰੇ ਪੰਜਾਬ 'ਚ ਹੁੰਦੇ ਸੀ। ਸਭ ਤੋਂ ਵੱਧ ਸਿੱਖਿਆ ਇੱਥੇ ਸੀ, ਅੱਜ ਵੀ ਇੱਥੇ ਸਿੱਖਿਆ ਜਾਂਦਾ, ਪਰ ਸਭ ਤੋਂ ਜ਼ਿਆਦਾ ਅਲਾਮਤਾਂ ਵੀ ਸਾਨੂੰ ਇੱਥੇ ਵੇਖਣ ਨੂੰ ਮਿਲਦੀਆਂ। ਜਿਹੜਾ ਪਾੜਾ ਹੈ ਲੋਕਾਂ 'ਚ, ਜਿਹੜਾ ਪ੍ਰਵਾਸ ਹੈ ਇੱਥੋਂ ਲੋਕਾਂ ਦਾ, ਇਸ ਧਰਤੀ ਨੂੰ ਛੱਡ ਕੇ ਜਾਣ ਦਾ ਜਿਹੜਾ ਰਵੱਈਆ ਉਹ ਇੱਥੋਂ ਮਿਲਦਾ। ਸੋ ਇਸ ਮਸਲੇ ਨੂੰ ਆਪਾਂ ਨੂੰ ਸਮਝਣਾ ਜ਼ਰੂਰੀ ਹੈ, ਇਹ ਵੇਖਣਾ ਜ਼ਰੂਰੀ ਹੈ ਕਿ ਵੀ ਐਡੀ ਜ਼ਰਖੇਜ਼ ਧਰਤੀ ਨੂੰ ਜੇ ਸਾਡੇ ਲੋਕ ਜਿਹਦੇ ਪਿੱਛੇ ਅਸੀਂ ਜਾਨਾਂ ਦਿੱਤੀਆਂ, ਮਤਲਬ ਕੁਰਬਾਨ ਹੋਏ ਆ, ਦੀਨਾ ਬੇਗ ਵੇਲੇ ਇੱਥੇ ਲੋਕਾਂ ਦੇ ਰੋਜ਼ ਲਹੂ ਡੁੱਲਿਆ, ਤੇ ਇਸ ਧਰਤੀ ਨੂੰ ਜਿਹਨੂੰ ਅਸੀਂ ਇੱਥੋਂ ਜਿਹਦੇ ਤੇ ਟੱਕ ਟਾਕਰਾ ਕੀਤਾ ਹਮਲਾਵਰ ਦਾ, ਉਹਨੂੰ ਅਸੀਂ ਛੱਡ ਕੇ ਕਿਉਂ ਜਾ ਰਹੇ? ਐਸੀ ਕੋਈ ਗੱਲ ਤਾਂ ਵਾਪਰੀ ਹੈ ਨਾ ਸਾਡੇ ਨਾਲ। ਇਹ ਤਾਂ ਹੈ ਨਹੀਂ ਕਿ ਐਡੀ ਵੱਡੀ ਤਾਦਾਦ ਦੇ ਵਿੱਚ ਲੋਕ ਆਏ ਬੇਵਕੂਫ ਹੋ ਗਏ ਕਿ ਵੀ ਬਾਹਰ ਜਾ ਰਹੇ ਹੈਗੇ ਆ। ਕੋਈ ਵੱਡੇ ਫਰਕ ਵੀ ਨਹੀਂ ਰਹਿ ਗਏ ਅੱਜ ਦੀ ਡੇਟ 'ਚ, ਲਿਵਿੰਗ ਸਟੈਂਡਰਡਸ ਵੀ ਉਹ ਜਿਹੇ ਮਿਲਦੇ ਆ ਤੁਹਾਨੂੰ ਜੇ ਇੱਥੇ ਤੁਸੀਂ ਕਰਨਾ ਚਾਹੋ, ਪਰ ਫਿਰ ਵੀ ਆਪਣੇ ਬੱਚੇ ਇੱਥੇ ਰਹਿ ਕੇ ਰਾਜੀ। ਸਾਡੀ ਆਬੋ ਆਬੋ ਹਵਾ ਪਲੀਤ ਹੋ ਗਈ ਆ, ਸਾਡੀ ਹਵਾ ਦਾ ਏ ਕਿਊ ਆਈ ਇੰਡੈਕਸ ਆ, ਮੈਂ ਪਿੱਛੇ ਵੇਖਿਆ ਟੌਂਸਾ ਕਾਕੇ ਨੇ ਦੱਸਿਆ ਪਹਾੜੀ ਇਲਾਕਾ ਹੈ ਬਲਾਚੌਰ ਦੇ ਨੇੜੇ, ਉੱਥੇ ਏ ਕਿਊ ਆਈ ਇੰਡੈਕਸ ਜਿਹੜਾ ਹੈਗਾ ਉਹ ਵੱਡੇ ਸ਼ਹਿਰ ਮਾੜੇ ਸ਼ਹਿਰਾਂ ਵਰਗਾ ਹੋਇਆ। ਇਸੇ ਤਰੀਕੇ ਨਾਲ ਪਾਣੀ ਦਾ ਤਾਂ ਪਿੱਛੇ ਮੋਰਚਾ ਸਾਰੇ ਲੜਦੇ ਪਏ ਆ, ਸਾਰੀਆਂ ਡਰੇਨਾਂ ਤੁਹਾਡੇ ਤਾਂ ਇੱਥੇ ਜਿੰਨੇ ਵੀ ਚੋਅ ਆ ਪਲੀਤ ਕਰਤੇ ਆ, ਬੰਦ ਕਰਤੇ ਹੈਗੇ ਆ। ਇਹਨੂੰ ਜੇ ਸਤਲੁਜ ਦਾ ਦਰਿਆ ਦਾ ਪਾਣੀ ਲੱਗਦਾ ਉਹ ਪਲੀਤ ਹੋਇਆ ਹੋਇਆ ਇੱਥੇ, ਜੇ ਕਾਲਾ ਸੰਘਿਆ ਡਰੇਨ ਆ ਉਹ ਪਲੀਤ ਹੋਈ ਵੀ ਆ। ਸੋ ਬੁਰਾ ਹਾਲ ਹੋਇਆ ਸਾਰੇ ਪਾਸਿਓਂ, ਆਪਾਂ ਜਿਹੜਾ ਹੈਗਾ ਕਹਿ ਲਓ ਵੀ ਢਹਿੰਦੇ ਜਾ ਰਹੇ ਆ। ਤੇ ਇਹਦਾ ਹੱਲ ਕੀ? ਜੇ ਆਪਾਂ ਇਹ ਹੱਲ ਨਹੀਂ ਕੱਢਦੇ, ਆਪਾਂ ਛੋਟੀਆਂ ਛੋਟੀਆਂ ਲੜਾਈਆਂ ਲੜਦੇ ਰਹਾਂਗੇ ਕਿ ਵੀ ਹਾਂਜੀ ਇਹਨੇ ਆਹ ਕਰਤਾ, ਉਹਨੇ ਉਹ ਕਰਤਾ, ਇਸ ਲੀਡਰ ਨੇ ਆਹ ਕਰਤਾ, ਉਸ ਲੀਡਰ ਨੇ ਉਹ ਕਰਤਾ। ਪਰ ਅਸਲ ਗੱਲ ਇਹ ਹੈ ਕਿ ਪਿਛਲੇ ਪੱਚੀ ਤੀਹ ਸਾਲਾਂ ਤੋਂ ਇਹ ਲਗਾਤਾਰ ਨਿਘਾਰ ਹੋ, ਪਹਿਲਾਂ ਵੀ ਨਿਘਾਰ ਹੁੰਦਾ ਪਿਆ ਸੀ, ਪਰ ਜਿਹੜੀ ਤੇਜ਼ੀ ਆਈ ਆ ਨਿਘਾਰ ਦੀ ਆਪਣੀ, ਉਹ ਸਭ ਤੋਂ ਜ਼ਿਆਦਾ ਪਿਛਲੇ ਪੱਚੀ ਤੀਹ ਸਾਲਾਂ ਚ ਆਈ ਆ। ਤੇ ਇਹਦੇ ਵਾਸਤੇ ਕੋਈ ਆਪਾਂ ਕਿਸੇ ਇੱਕ ਪਾਰਟੀ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਸਮੁੱਚੇ ਤੌਰ ਤੇ ਸਾਡੀ ਲੀਡਰਸ਼ਿਪ ਦੀ ਫੇਲੀਅਰ ਹੋਈ, ਸਮੁੱਚੇ ਤੌਰ ਤੇ ਜਿਨ੍ਹਾਂ ਲੋਕਾਂ ਨੇ ਸਾਨੂੰ ਰਹਿਨੁਮਾਈ ਕਰਨੀ ਸੀ, ਜਿਨ੍ਹਾਂ ਲੋਕਾਂ ਨੇ ਸਾਨੂੰ ਰਾਹ ਵਿਖਾਉਣਾ ਸੀ, ਉਹ ਉਹ ਉੱਥੇ ਬਿਲਕੁਲ ਅਸੀਂ ਫੇਲ ਹੋ ਗਏ।
ਦੂਜੀ ਗੱਲ ਇਹ ਆ ਕਿ ਕੇਂਦਰ ਨੇ ਵੀ ਸਾਡੇ ਨਾਲ ਚੰਗੀ ਨਹੀਂ ਗੁਜ਼ਾਰੀ, ਉਹਨੇ ਵੀ ਸਾਨੂੰ ਸਾਡੇ ਵਸੀਲੇ ਖੋਏ, ਸਾਡੇ ਨਾਲ ਸਾਡੇ ਤੋਂ ਹਰ ਹੱਕ ਖੋਏ। ਆ ਇੱਥੇ ਕਪੂਰਥਲੇ ਤੁਹਾਨੂੰ coach factory, railway coach factory ਦਿੱਤੀ, ਚੁਰਾਸੀ ਦੀ ਐਡੀ ਆਪਣਾ ਲਹੂ ਡੁੱਲ੍ਹਵਾਂ ਸਮਝ ਲਓ ਆਪਾਂ ਸੰਘਰਸ਼ ਲੜਿਆ, ਉਸ ਤੋਂ ਬਾਅਦ ਇਹ ਫੈਕਟਰੀ ਲੱਗੀ ਆ। ਅੱਜ ਜਾ ਕੇ ਉੱਥੇ ਪਤਾ ਕਰੋ, ਉੱਥੋਂ ਦੀ ਜਿਹੜੀ ਵੈਂਡਰ ਬੇਸ ਜਿਹਨੂੰ ਆਪਾਂ ਕਹਿੰਦੇ, ਉਸ ਫੈਕਟਰੀ ਨੂੰ ਮਾਲ ਸਪਲਾਈ ਕਰਨ ਵਾਲੇ ਜਿਹੜੇ ਕਾਰਖਾਨੇ ਆ, ਉਹਦੇ ਚੋਂ ਸਤਾਹਠ ਤੋਂ ਬਹੱਤਰ ਫੀਸਦੀ ਪੰਜਾਬ ਤੋਂ ਬਾਹਰ ਦੇ ਹੈਗੇ। ਹੋਣਾ ਇਹ ਚਾਹੀਦਾ ਸੀ ਕਿ ਸੱਤਰ ਫੀਸਦੀ ਦੁਆਬੇ ਦੇ ਹੋਣੇ ਚਾਹੀਦੇ ਸੀ, ਸੱਤਰ ਫੀਸਦੀ ਲੁਧਿਆਣੇ ਚੋਂ ਜਾਂ ਜਲੰਧਰ ਚੋਂ ਜਾਂ ਕਹਿ ਲਓ ਵੀ ਆਪਣਾ ਮੋਹਾਲੀ ਚੋਂ ਮਾਲ ਸਪਲਾਈ ਹੋਣਾ ਚਾਹੀਦਾ ਸੀ ਉਸ ਮਕੈਨੀਕਲ ਇੰਡਸਟਰੀ ਚੋਂ। ਹੋਰ ਲੱਗਦੀ ਆਸੇ-ਪਾਸੇ ਜਿਹੜੇ ਥੋੜ੍ਹੇ ਜਿਹੇ ਪਿਛਾਂਹ ਇਲਾਕੇ ਆ, ਕੋਟ ਈਸੇ ਖਾਂ ਵਰਗਾ ਜਾਂ ਜ਼ੀਰੇ ਵਰਗਾ ਜਾਂ ਉਹਨਾਂ ਇਲਾਕਿਆਂ 'ਚ ਫੈਕਟਰੀਆਂ ਲੱਗੀਆਂ ਹੁੰਦੀਆਂ, ਪਰ ਮਾਲ ਮਾਲ ਹਲੇ ਵੀ ਪਿੱਛੋਂ ਆ ਰਿਹਾ ਇੱਥੇ। ਇੱਥੋਂ ਦੇ ਲੋਕ ਜਿਹੜੇ ਉੱਥੇ ਕੰਮ ਕਰ ਰਹੇ ਉਹ ਵੀ ਆਪਣੇ ਨਹੀਂ, ਤੇ ਜਿਹੜਾ ਮਾਲ ਬਣ ਕੇ ਜਾ ਰਿਹਾ ਉਹ ਵੀ ਆਪਣਾ। ਸੋ ਕੁੱਲ ਮਿਲਾ ਕੇ ਆਪਣੀ ਤਾਂ ਜਗ੍ਹਾ ਹੀ ਘੇਰੀ ਵੀ ਉਹਨਾਂ। ਸੋ ਇਹ ਹਾਲਤ ਆ ਆਪਣੀ ਅੱਜ ਕਿ ਸਾਨੂੰ ਜਿਹੜੇ ਵਸੀਲੇ ਸਾਡੇ ਲੁੱਟੇ ਗਏ ਆ, ਸਾਡਾ ਪਾਣੀ ਪਲੀਤਿਆ ਗਿਆ, ਕੁਛ ਪਾਣੀ ਆਪਾਂ ਖਰਾਬ ਕਰ ਲਿਆ ਤੇ ਬਾਕੀ ਸਾਡਾ ਲੁੱਟ ਕੇ ਪਝੱਤਰ ਪਰਸੈਂਟ ਪਾਣੀ ਲੈ। ਪੰਜਾਬ ਇੱਕ ਵਾਹਦ ਸੂਬਾ ਹੈ ਜਿਹਦਾ ਪਝੱਤਰ ਪਰਸੈਂਟ ਆਪ ਦਾ ਪਾਣੀ ਬਾਹਰਲੇ ਸੂਬਿਆਂ 'ਚ ਜਾਂਦਾ। ਪਿੱਛੇ ਨਰਮਦਾ ਵਾਲਿਆਂ ਤੋਂ ਪਾਣੀ ਮੰਗਿਆ ਸੀ ਰਾਜਸਥਾਨ ਨੇ, ਤੇ ਉਹਨਾਂ ਨੇ ਕਿਹਾ ਵੀ ਪੀਣ ਨੂੰ ਥੋੜ੍ਹਾ ਬਹੁਤ ਲੈਣਾ ਲੈ ਲਓ, ਬਾਕੀ ਨਹੀਂ ਅਸੀਂ ਦਿੰਦੇ। ਉਹਨਾਂ ਨੇ ਇੱਥੇ ਕੋਟ ਕੀਤਾ ਵੀ ਪੰਜਾਬ ਨੇ ਤਾਂ ਇੰਨਾ ਪਾਣੀ ਦਿੱਤਾ, ਉਹ ਕਹਿੰਦਾ ਵੀ ਪੰਜਾਬ ਵਾਲੇ ਦਿੰਦੇ ਹੋਣਗੇ, ਸਾਨੂੰ ਨਹੀਂ ਪਤਾ, ਉਹ ਕਮਲੇ ਹੋ ਗਏ ਤਾਂ ਅਸੀਂ ਤਾਂ ਨਹੀਂ ਕਮਲੇ ਹੋ ਗਏ। ਸੋ ਉਹਨਾਂ ਨੇ ਆਪਦੇ ਬੰਦਿਆਂ ਨੂੰ ਪਾਣੀ ਨਹੀਂ ਦਿੱਤਾ, ਪਰ ਸਾਡਾ ਪਾਣੀ ਵਸੀਲੇ ਲੈਂਦੇ ਹੈਗੇ ਆ। ਸਾਡੇ ਜਿਹੜੇ ਮੁੱਖ ਜਿਹੜੇ ਸਾਡੇ ਜਿਵੇਂ ਜਿਹੜੇ ਪੰਜਾਬੀ ਬੋਲਦੇ ਇਲਾਕੇ ਸੀ, ਜਿਹੜਾ ਸਾਡਾ ਹਿੱਸਾ ਬਣਨੇ ਸੀਗੇ, ਉਹ ਨਹੀਂ ਸਾਨੂੰ ਦਿੱਤੇ। ਜੇ ਅਸੀਂ ਪੰਜਾਬੀ ਜ਼ੁਬਾਨ ਵਾਸਤੇ ਪੰਜਾਬੀ ਸੂਬਾ ਲਿਆ ਤੇ ਸਾਨੂੰ ਸੂਬੇ ਦੀ ਥਾਂ ਇੱਕ ਲੰਗੜਾ ਲੂਲਾ ਸੂਬਾ ਦਿੱਤਾ ਜਿਹਦੀ ਅੱਜ ਤੱਕ ਰਾਜਧਾਨੀ ਹੈ। ਦੂਜੇ ਪਾਸੇ ਸਾਡੀਆਂ ਕੁਰਬਾਨੀਆਂ ਸਭ ਤੋਂ ਵੱਧ ਆ, ਅਸੀਂ ਇਸ ਆਜ਼ਾਦੀ ਵਾਸਤੇ ਲੜੇ। ਫੇਰ ਉਹ ਵੀ ਗੱਲ ਮੈਂ ਕਹਿੰਦਾ ਕਿ ਦੁਆਬੇ ਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਕਿ ਉਹਨੇ ਇਸ ਸੰਘਰਸ਼ ਦੇ ਵਿੱਚ ਕੀ ਕੀ ਹਿੱਸਾ ਪਾਇਆ। ਇਸੇ ਤਰੀਕੇ ਨਾਲ ਅੱਜ ਵੀ ਫੌਜ ਦੇ ਵਿੱਚ ਸਭ ਤੋਂ ਵੱਧ ਵਿਧਵਾਵਾਂ ਸਾਡੀਆਂ, ਖਾਣੇ ਅੰਨ ਪੂਰਤੀ ਅਸੀਂ ਕਰ ਰਹੇ ਹਾਂ, ਜੇ ਅੰਨ ਪੂਰਤੀ ਨਾ ਹੋਵੇ ਤਾਂ ਉਹ ਬੰਗਲਾਦੇਸ਼ ਵਰਗਾ ਹਾਲ ਹੋਇਆ ਪਿਆ ਹੋਵੇ ਜਾਂ ਸ਼੍ਰੀਲੰਕਾ ਬਣਿਆ ਪਿਆ ਹੋਵੇ। ਤਾਂ ਅੱਜ ਹੁਣ ਪਿੱਛੇ ਰਿਪੋਰਟ ਆਈ ਹੈਗੀ ਆ ਡਾਇਰੈਕਟਰ ਐਗਰੀਕਲਚਰ ਦੀ, ਉਹ ਕਹਿੰਦਾ ਵੀ ਕੇਂਦਰ ਹੀ ਨਹੀਂ ਸਾਡੀ ਜਿਹੜੀ ਆ ਡਿਵਰਸਿਫਿਕੇਸ਼ਨ ਹੋਣ ਦਿੰਦਾ, ਸਾਨੂੰ ਮਜਬੂਰ ਕਰਦਾ ਹੈ ਕਿ ਕਣਕ ਤੇ ਝੋਨਾ ਬੀਜੋ ਇੱਥੇ। ਜਦੋਂ ਬਿਜਵਾ ਲੈਂਦੇ ਆ ਫਿਰ ਅਖਬਾਰਾਂ 'ਚ ਖਬਰ ਦਿੰਦੇ ਕਿ ਪੰਜਾਬ ਦਾ ਕਿਸਾਨ ਹੀ ਨਹੀਂ ਬੀਜਦਾ ਜੀ, ਪੰਜਾਬ ਦਾ ਕਿਸਾਨ ਹੀ ਨਹੀਂ ਝੋਨੇ ਤੋਂ ਪਾਸੇ ਹੁੰਦਾ। ਹਾਲਾਂਕਿ ਫੋਰਸ ਕਰਦੇ ਆ ਸਾਨੂੰ, ਕਹਿੰਦੇ ਹਰ ਵਾਰੀ ਸਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਕਿ ਝੋਨੇ ਦੇ ਵਿੱਚੋਂ ਤੇ ਕਣਕ ਚੋਂ ਨਹੀਂ ਤੁਸੀਂ ਨਿਕਲਦੇ।
ਸੋ ਇਸ ਤਰੀਕੇ ਨਾਲ ਜੋ ਸਾਡਾ ਹੋ ਰਿਹਾ, ਜੇ ਅਸੀਂ ਇਹਨੂੰ ਨਾ ਅੱਗੋਂ ਨੱਥ ਪਾਈ, ਜੇ ਅਸੀਂ ਇਹਨੂੰ ਅੱਗੋਂ ਨਾ ਰੋਕਿਆ, ਤਾਂ ਇਹ ਕੰਮ ਰੁਕਣਾ ਨਹੀਂ। ਇੱਕ ਦਿਨ ਆਪਣੀ ਧਰਤੀ ਤਬਾਹ ਹੋ ਜੂ। ਕਦੀ ਜੇ ਇੱਥੇ ਪਠਾਨ ਤੇ ਮੁਗਲ ਤਾਕਤਵਰ ਸੀ ਤੇ ਇਹ ਆਪਣੇ ਤੋਂ ਵੀ ਖੁੱਸ ਜਾਣੇ। ਸਾਡੇ ਬਜ਼ੁਰਗਾਂ ਨੇ ਬਹੁਤ ਮਿਹਨਤਾਂ ਨਾਲ ਲੜ ਕੇ, ਆਪਦਾ ਲਹੂ ਡੋਲ ਕੇ ਇਹ ਧਰਤੀ ਲਈ ਸੀ ਤੇ ਆਪਦਾ ਖੂਨ ਪਸੀਨਾ ਇੱਕ ਕਰਕੇ ਇਹਨੂੰ ਜ਼ਰਖੇਜ਼ ਕੀਤਾ ਸੀ। ਸੋ ਉਹ ਸਾਰਾ ਕੁਝ ਗਵਾਚ ਜਾਣਾ ਸਾਡੇ ਤੋਂ, ਤੇ ਆਪਾਂ ਜਿਹੜੀਆਂ ਕੌਮਾਂ ਦਾ ਸਾਰਾ ਕੁਝ ਗਵਾਚ ਜਾਂਦਾ, ਉਹ ਦਰਬਦਰ ਧੱਕੇ ਖਾਂਦੀਆਂ ਬਾਹਰ, ਉਹਦਾ ਪੱਲੇ ਕੁਝ ਨਹੀਂ ਹੁੰਦਾ। ਜੇ ਆਪਾਂ ਸੋਚੀਏ ਕਿ ਬਾਹਰ ਜਾ ਕੇ, ਵਿਦੇਸ਼ਾਂ 'ਚ ਜਾ ਕੇ ਅਸੀਂ ਕੋਈ ਤਾਕਤ ਬਣਾ ਲਾਂਗੇ, ਹਾਂ ਚਾਰ ਮਿਨਿਸਟਰ ਬਣਾ ਲਾਂਗੇ, ਦੋ ਵੱਡੇ ਬੰਦੇ ਬਣਾ ਲਾਂਗੇ, ਪਰ ਸਾਡੇ ਪੱਲੇ ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਡੀ ਸਿੱਖਿਆ, ਸਾਡਾ ਆਪ ਦਾ ਜੀਵਨ ਦਾ ਰਹਿਣ ਸਹਿਣ, ਸਾਡੀ ਘਾਲਤ ਸਭ ਸਾਡੇ ਹੱਥੋਂ ਗਵਾਚੂ। ਤੇ ਅੱਜ ਸਾਡੇ ਨਾਲ ਇਹ ਹੋ ਰਿਹਾ। ਇਹਦੇ ਲੈ ਕੇ ਸਾਨੂੰ ਸੰਘਰਸ਼ ਕਰਨਾ ਪੈਣਾ। ਜੇ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ, ਜੇ ਆਪਾਂ ਪ੍ਰਵਾਸ ਦੀ ਗੱਲ ਕਰਦੇ ਹਾਂ, ਤਾਂ ਉਹਦੀ ਇਕੱਲੀ ਸਤਾਹੀ ਗੱਲ ਕਰਨੀ ਕਿ ਵੀ ਇੱਥੇ ਡਰੱਗ ਸੈਂਟਰ ਖੋਲ ਦਿਓ, ਇੱਥੇ ਜੀ ਬੱਚਿਆਂ ਨੂੰ ਕਹਿ ਦਿਓ ਨਹੀਂ ਜੀ ਤੁਸੀਂ ਇੱਥੇ ਰਹੋ, ਇਹ ਆਏਂ ਨਹੀਂ ਰੁਕਦਾ। ਇਹ ਨਸ਼ੇ, ਇਹ ਪ੍ਰਵਾਸ, ਇਹਦਾ ਸਾਰਾ ਵੱਡਾ ਕਾਰਨ ਇਹ ਹੈ ਕਿ ਜਿਹੜੇ ਸਾਡੀ ਦੁਖਾਂਤ ਝੱਲਿਆ ਪੰਜਾਬ ਨੇ, ਜਿਹੜਾ ਸਾਡੇ ਨਾਲ ਲੁੱਟ ਹੋਈ ਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਅੱਜ ਸਮਾਂ ਹੈ ਕਿ ਆਪਾਂ ਦੁਬਾਰਾ ਬੋਲੀਏ, ਆਪਾਂ ਉੱਠੀਏ, ਆਪਾਂ ਉਸ ਵੱਲ ਤੁਰੀਏ, ਉਸ ਸੰਘਰਸ਼ ਵੱਲ। ਜਿੰਨੀ ਦੇਰ ਆਪਾਂ ਆਪਦੇ ਹੱਕਾਂ ਨੂੰ ਨਹੀਂ ਲਵਾਂਗੇ, ਆਪਦੇ ਹੱਕਾਂ ਵਾਸਤੇ ਲੜਾਂਗੇ ਨਹੀਂ, ਹੱਕਾਂ ਦੀ ਮੰਗ ਨਹੀਂ ਕਰਾਂਗੇ, ਤਾਂ ਇੱਥੇ ਕੁਝ ਨਹੀਂ ਹੋਣਾ, ਇੱਥੇ ਹੱਲ ਨਹੀਂ ਨਿਕਲਣੇ। ਜੇ ਪੰਜਾਬ ਨੇ ਆਪਦੇ ਇੱਥੇ ਕਰਜ਼ਾ ਦੂਰ ਕਰਨਾ ਹੈ, ਜੇ ਪੰਜਾਬ 'ਚ ਆਪਾਂ ਖੁਸ਼ਹਾਲੀ ਲਿਆਉਣੀ ਆ, ਤਾਂ ਸਾਨੂੰ ਜੋ ਸਾਡੇ ਕੇਂਦਰ ਤੋਂ ਬਣਦੇ ਹੱਕ ਆ ਉਹ ਲੈਣੇ ਪੈਣੇ ਆ। ਨਾਗਾਲੈਂਡ ਨੂੰ ਸਪੈਸ਼ਲ ਫੈਸਿਲਿਟੀ ਦਿੱਤੀ ਜਾਂਦੀ ਹੈ, ਮਿਜ਼ੋਰਮ ਨੂੰ ਸਪੈਸ਼ਲ ਸਟੇਟਸ ਦਿੱਤਾ ਜਾਂਦਾ ਹੈ, ਤੇਲੰਗਾਨਾ ਦੇ ਬਹੁਤ ਇਲਾਕਿਆਂ ਨੂੰ ਦਿੱਤਾ ਜਾਂਦਾ ਹੈ, ਹਿਮਾਚਲ ਨੂੰ ਦਿੱਤਾ ਜਾਂਦਾ ਹੈ, ਗੁਜਰਾਤ ਦੇ ਕੁਝ ਜ਼ਿਲ੍ਹਿਆਂ ਨੂੰ ਦਿੱਤਾ ਜਾਂਦਾ ਜਿਹਨੂੰ ਤਿੰਨ ਸੌ ਇਕਹੱਤਰ ਆਰਟੀਕਲ ਦੇ ਤਹਿਤ ਉਹਨਾਂ ਨੂੰ ਉਹਨਾਂ ਦੇ ਰੁਜ਼ਗਾਰ ਰੱਖਵੇਂ ਕੀਤੇ ਗਏ ਆ, ਉੱਥੇ ਵਸੋਂ ਦੇ ਉੱਤੇ ਪਾਬੰਦੀ ਲਾਈ ਗਈ ਆ, ਉਹਨਾਂ ਦਾ ਜਿਹੜਾ ਕੋਈ ਵੀ ਬਾਹਰੋਂ ਆ ਕੇ ਵਸ ਨਹੀਂ ਸਕਦਾ। ਵੱਡੀ ਗੱਲ ਆ ਕਿ ਬਹੁਤ ਦਸ ਬਾਰਾਂ ਸੂਬੇ ਐਸੇ ਆ ਜਿਨ੍ਹਾਂ ਨੂੰ ਆਪਣਾ ਟੈਕਸ ਦੇ ਵਿੱਚ ਸਪੈਸ਼ਲ ਕੈਟਾਗਰੀ ਸਟੇਟਸ ਦਿੱਤਾ ਗਿਆ। ਪੰਜਾਬ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਹੈ ਜਿਹੜੀਆਂ ਕਰਕੇ ਆਪਾਂ ਨੂੰ ਵੀ ਮਿਲਣਾ ਚਾਹੀਦਾ, ਸਾਨੂੰ ਉਸੇ ਸੰਵਿਧਾਨ ਚੋਂ ਮਿਲਣਾ ਚਾਹੀਦਾ, ਪਰ ਸਾਨੂੰ ਉਹ ਨਹੀਂ ਮਿਲਦਾ। ਕਿਉਂ? ਕਿਉਂਕਿ ਸਾਡੇ ਲੀਡਰ ਮੰਗ ਵੀ ਨਹੀਂ ਕਰਦੇ। ਪਿੱਛੇ ਫਾਈਨਾਂਸ ਕਮਿਸ਼ਨ ਆਇਆ ਸੀ, ਉੱਥੇ ਮੰਗ ਕੀ ਕੀਤੀ ਸਾਡੇ ਲੀਡਰਾਂ ਨੇ ਕਿ ਜੀ ਬਾਰਡਰ ਏਰੀਏ 'ਚ ਸਾਡੇ ਆਹ ਦਿੱਕਤ ਹੈ, ਉਹਨਾਂ ਦਾ ਕੋਈ ਹੱਲ ਕਰ। ਕਿਉਂ ਬਈ ਜੇ ਬਾਰਡਰ ਏਰੀਏ 'ਚ ਅਗਲੇ ਪੰਜਾਹ ਕਿਲੋਮੀਟਰ ਤੱਕ ਇਹ ਕਹਿੰਦੇ ਆ ਕਿ ਵੀ ਇੱਥੇ ਬਾਰਡਰ ਏਰੀਆ ਸੈਂਸਿਟਿਵ ਆ, ਤੇ ਉੱਥੇ ਟੈਕਸ ਰਿਬੇਟ ਕਿਉਂ ਨਹੀਂ ਮੰਗਦੇ? ਟੈਕਸ ਦੀ ਆਪਣਾ ਮਨਾਹੀ ਕਿਉਂ ਨਹੀਂ ਕਰਦੇ? ਤੁਹਾਡੀ ਜੀ ਐਸ ਟੀ ਨਾਲ ਸਾਰਾ ਸਮਾਨ ਸਸਤਾ ਹੋਊਗਾ, ਤੁਹਾਡੀ ਇਨਕਮ ਟੈਕਸ ਘਟੂਗਾ, ਲੋਕ ਵਪਾਰ ਖੋਲ੍ਹਣਗੇ, ਉੱਥੇ ਆਪਣੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਤੁਸੀਂ ਬਾਰਡਰ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਤੁਸੀਂ ਵਾਹਗੇ ਦੀ ਬਾਰਡਰ ਦੀ ਗੱਲ ਕਰਦੇ ਹੋ, ਫਿਰੋਜ਼ਪੁਰ ਵਾਲਾ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਡੇਰਾ ਬਾਬਾ ਨਾਨਕ ਤੋਂ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਫਾਜ਼ਿਲਕਾ ਤੋਂ ਖੋਲ੍ਹਣ ਦੀ ਗੱਲ ਕਿਉਂ ਨਹੀਂ ਕਰਦੇ? ਉਹ ਸਾਰੇ ਇਲਾਕੇ ਡਿਵੈਲਪ ਹੋਣਗੇ ਜਦੋਂ ਇੱਥੋਂ ਡਿਵੈਲਪਮੈਂਟ ਹੋਊਗੀ। ਜੇ ਆ ਜੀਟੀ ਰੋਡ ਦੇ ਉੱਤੇ ਇੰਨੀ ਡਿਵੈਲਪਮੈਂਟ ਹੋ ਜਾਂਦੀ ਹੈ ਵਪਾਰ ਕਰਕੇ, ਤਾਂ ਸੋਚੋ ਇਹ ਸਾਰਾ ਜਗ੍ਹਾ ਖੁੱਲਿਆ ਹੋਵੇ ਤਾਂ ਕਿੰਨੀ ਆਪਾਂ ਨੂੰ ਰੁਜ਼ਗਾਰ ਮਿਲੇ। ਕਿਸੇ ਦਾ ਢਾਬਾ ਖੋਲ੍ਹ ਜੂ, ਕਿਸੇ ਦਾ ਪੈਂਚਰਾਂ ਦੀ ਦੁਕਾਨ, ਛੋਟੇ ਮਾਈਕਰੋ ਟ੍ਰੇਡਸ ਵੀ ਆਪਾਂ ਬਹੁਤ ਖੋਲ੍ਹ ਲਾਂਗੇ।
ਜਿਹੜੇ ਕਿ ਹੌਲੀ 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 ਵੱਡੇ ਵਪਾਰ ਬਣ ਜਾਂਦੇ ਆ। ਆਪਣੇ ਜਿਹੜੇ ਰਿਟੇਲਰ ਔਰ ਡਿਸਟ੍ਰੀਬਿਊਟਰ ਬਣ ਜਾਣਗੇ, ਜਿਹੜੇ ਆਪਣੇ ਇੱਥੋਂ ਦੇ ਖਾਦ ਪਦਾਰਥ ਹੈਗੇ, ਜਿਹੜੀ ਆਪਾਂ ਇੱਥੇ ਉਪਜ ਕਰਦੇ ਆ, ਉਹ ਮਾਲ ਵਿਕਣ ਲੱਗ ਜੂ ਸਾਡਾ, ਸਾਡੇ ਆਉਣ ਜਾਣ ਹੋ ਜੂ, ਸਾਡੇ ਤੋਂ ਲੜਾਈ ਦਾ ਖਤਰਾ ਟਲ ਜੂ। ਸੋ ਇਹ ਮੰਗਾਂ ਹੈਗੀਆਂ ਲੈ ਕੇ, ਇਹ ਗੱਲਾਂ ਲੈ ਕੇ ਆਪਾਂ ਇਹ ਖਰੜਾ ਲਿਆਂਦਾ। ਇਸ ਤੋਂ ਇਲਾਵਾ ਜਿਹੜੀ ਇਹ ਨਹੀਂ ਕਿ ਇਕੱਲਾ ਕੇਂਦਰ ਨਾਲ ਹੀ ਆਪਾਂ ਸੰਘਰਸ਼ ਕਰਨਾ, ਇਕੱਲਾ ਉੱਥੇ ਹੀ ਮਸਲਾ, ਬਹੁਤ ਮਸਲੇ ਸਾਡੇ ਅੰਦਰੂਨੀ ਵੀ ਹੈਗੇ। ਬਹੁਤ ਕੁਛ ਐਸਾ ਹੈਗਾ ਜਿਹੜੀਆਂ ਸਾਡੀਆਂ ਸਰਕਾਰਾਂ ਦੀਆਂ ਕਮੀਆਂ ਵੀ ਹੈਗੀਆਂ। ਖੇਤੀ ਦੇ ਵਿੱਚ ਲੈ ਲਓ, ਸਨਅਤ ਦੇ ਵਿੱਚ ਲੈ ਲਓ। ਹੁਣ ਪ੍ਰਦੂਸ਼ਣ ਤਾਂ ਨਹੀਂ ਕੇਂਦਰ ਆ ਕੇ ਫੈਲਾ ਕੇ ਜਾਂਦਾ ਹੈ। ਪ੍ਰਦੂਸ਼ਣ ਤਾਂ ਸਾਡੀ ਆਪਦੀਆਂ ਜਿਹੜੇ ਪ੍ਰਦੂਸ਼ਣ ਡਿਪਾਰਟਮੈਂਟ ਹੈਗੇ ਉਹ ਕਰਪਟ ਹੋਏ ਹੋਏ ਆ, ਉਹ ਮੌਕੇ ਦੀ ਇੰਡਸਟਰੀ ਨਾਲ ਰਲੇ ਹੋਏ ਆ ਤੇ ਉਹ ਰਲ ਕੇ ਪ੍ਰਦੂਸ਼ਣ ਦਿੰਦੇ। ਜੇ ਉੱਥੇ ਸਖਤੀ ਹੋਵੇ, ਜੇ ਉੱਥੇ ਚੈਕਿੰਗ ਪ੍ਰੋਪਰ ਹੋਵੇ, ਤਾਂ ਉਹ ਪ੍ਰਦੂਸ਼ਣ ਕੱਲ੍ਹ ਹਟ ਜਾਊਗਾ। ਇਸੇ ਤਰੀਕੇ ਨਾਲ ਜੇ ਆਪਾਂ ਇਨਫਰਾਸਟ੍ਰਕਚਰ ਚੰਗਾ ਦੇਵਾਂਗੇ, ਆਪਾਂ ਇੰਡਸਟਰੀ ਨੂੰ ਦੇ ਵਿੱਚ ਹਿੱਸਾ ਨਹੀਂ ਮੰਗਾਂਗੇ, ਹਰੇਕ ਜਦੋਂ ਕੋਈ ਫੈਕਟਰੀ ਲਾਉਣ ਆਉਂਦਾ ਇੱਥੇ, ਵਪਾਰ ਲਾਉਣ ਆਉਂਦਾ, ਤਾਂ ਜਿਹੜੀ ਆ ਪ੍ਰਦੂਸ਼ਣ ਤੋਂ ਫ੍ਰੀ ਇੰਡਸਟਰੀ ਹੈ, ਜਿਹਦੀ ਪੋਲਿਊਸ਼ਨ ਨਹੀਂ ਕਰਦੀ, ਉਹ ਆਊਗੀ। ਅੱਜ ਦੀ ਡੇਟ ਇਹ, ਅੱਜ ਦਾ ਹਾਲ ਇਹ ਹੈਗਾ ਕਿ ਸਾਡਾ ਪੰਜਾਬ ਦੇ ਵਿੱਚ ਉਹ ਆ ਕੇ ਸਨਅਤ ਲਾਉਂਦਾ ਜਿਹੜੀ ਰਹਿੰਦ ਖੂੰਹਦ ਹੁੰਦੀ ਆ ਸਾਰੀ ਦੁਨੀਆ ਦੇ ਵਿੱਚ। ਪਹਿਲਾਂ ਰਹਿੰਦ ਖੂੰਹਦ ਦੁਨੀਆ ਦੀ ਆਉਂਦੀ ਆ ਭਾਰਤ ਦੇ ਵਿੱਚ, ਤੇ ਉਹਦੇ ਵਿੱਚੋਂ ਵੀ ਰਹਿੰਦ ਖੂੰਹਦ ਸਾਡੇ ਆਉਂਦੀ ਆ, ਹੈ ਟੈਕਸਟਾਈਲ ਲਾ ਦਿੰਦੇ ਆ ਸਾਡੇ। ਟੈਕਸਟਾਈਲ ਨੇ ਪ੍ਰਦੂਸ਼ਣ ਕਰਨੀ ਕਰਨੀ। ਹੁਣ ਇੱਕ ਪਾਰਕ ਰਾਜਪੁਰੇ ਕੋਲ ਲਾ ਰਹੇ ਆ, ਉਹਦੇ ਵਿੱਚ ਟੈਕਸਟਾਈਲ ਤੇ ਆਪਣਾ ਜੀ ਫਾਰਮਾਸਿਊਟੀਕਲ ਦਵਾਈਆਂ ਵਾਲੀ ਵੀ ਹੈਗੀ ਆ। ਦਵਾਈਆਂ ਕਿੰਨੀ ਪ੍ਰਦੂਸ਼ਣ ਕਰਦੀ ਆ, ਆ ਕਾਕਾ ਤੁਹਾਨੂੰ ਬਲਾਚੌਰ ਤੋਂ ਦੱਸ ਸਕਦਾ ਕਿ ਕੀ ਉੱਥੇ ਹਾਲ ਆ। ਇਸੇ ਤਰੀਕੇ ਨਾਲ ਜਿਹੜੀ ਡਾਈਂਗ ਇੰਡਸਟਰੀ ਆ, ਉਹ ਕਿੰਨੀ ਪ੍ਰਦੂਸ਼ਣ ਕਰਦੀ ਆ, ਉਹਦੇ ਸਾਹਮਣੇ ਆਪਣੇ ਮੋਰਚਾ ਲੱਗਿਆ ਹੋਇਆ, ਲੜਾਈਆਂ ਲੜ ਰਹੇ ਆ। ਸੋ ਉੱਥੇ ਆਪਾਂ ਨੂੰ ਪਹਿਰੇਦਾਰੀ ਕਰਨ ਦੀ ਲੋੜ ਆ, ਉੱਥੇ ਇਨਫਰਾਸਟ੍ਰਕਚਰ ਦੇਣ ਦੀ ਲੋੜ ਆ, ਉੱਥੇ ਉਹਨਾਂ ਇੰਡਸਟਰੀਆਂ ਨੂੰ ਇੱਥੇ ਲੈ ਕੇ, ਇਹ ਨਹੀਂ ਕਿ ਮੈਂ ਕਹਿੰਦਾ ਵੀ ਫੈਕਟਰੀਆਂ ਬੰਦ ਹੋ ਜਾਣ, ਕਿਉਂਕਿ ਆਪਾਂ ਨੂੰ ਰੋਜ਼ਗਾਰ ਤਾਂ ਚਾਹੀਦੀ ਆ, ਪਰ ਪ੍ਰਦੂਸ਼ਣ ਤੋਂ ਰਹਿਤ ਫੈਕਟਰੀਆਂ ਆਉਣ, ਉਹ ਫੈਕਟਰੀਆਂ ਆਉਣ ਜਿਹੜੀਆਂ ਜਿੱਥੇ ਪ੍ਰਦੂਸ਼ਣ ਹੈ ਨਹੀਂਗਾ, ਤੇ ਉਹ ਬੰਦ ਹੋਣ ਜਿਹੜੀਆਂ ਪ੍ਰਦੂਸ਼ਣ ਕਰਦੀਆਂ। ਤੇ ਬਹੁਤ ਐਸੀ ਇੰਡਸਟਰੀ ਆ ਜਿਹੜੀ ਪ੍ਰਦੂਸ਼ਣ ਤੋਂ ਰਹਿਤ ਵੀ ਹੈਗੀ। ਜਿਹੜੀਆਂ ਪੁਰਾਣੀਆਂ ਇੰਡਸਟਰੀਆਂ ਉਹਨਾਂ ਨੂੰ ਉਜਾਗਰ ਕੀ ਉਹਨਾਂ ਨੂੰ ਸਟਰੋਂਗ ਕੀਤਾ ਜਾਵੇ, ਜਿਵੇਂ ਜਲੰਧਰ ਦੀ ਜਿਹੜੀ ਸਪੋਰਟਸ ਗੁੱਡਸ ਦੀ ਇੰਡਸਟਰੀ ਹੈ ਉਹਨੂੰ ਮਜ਼ਬੂਤ ਕੀਤਾ ਜਾਵੇ, ਉਹਨਾਂ ਚੋਂ ਜਿਹੜੀ ਪ੍ਰਦੂਸ਼ਣ ਕਰਦੀਆਂ ਉਹ ਹਟਾਈਆਂ ਜਾਣ, ਦੂਜੀਆਂ ਬਿਹਤਰ ਕੀਤੀਆਂ ਜਾਣ। ਸੋ ਜਿੱਥੇ ਕੇਂਦਰ ਨਾਲ ਆਪਾਂ ਨੂੰ ਸੰਘਰਸ਼ ਕਰਨ ਦੀ ਲੋੜ ਹੈ, ਜਿੱਥੇ ਕੇਂਦਰ ਨਾਲ ਆਪਾਂ ਨੂੰ ਆਪਦੇ ਹੱਕ ਲੈਣ ਦੀ ਲੋੜ ਆ, ਸਾਨੂੰ ਆਪਦੇ ਇੱਥੇ ਵੀ ਉਹ ਨੀਤੀਆਂ ਲਿਆਉਣ ਦੀ ਲੋੜ ਆ ਜਿਹੜੀਆਂ ਕਿ ਪੰਜਾਬ ਕੇਂਦਰਿਤ ਹੋਣ। ਪਰ ਦੁੱਖ ਦੀ ਗੱਲ ਇਹ ਆ ਕਿ ਸਾਡੀਆਂ ਸਰਕਾਰਾਂ ਜਿੰਨੀਆਂ ਆਉਂਦੀਆਂ, ਪਿਛਲਾ ਚੀਫ ਮਿਨਿਸਟਰ ਆਇਆ ਉਹ ਆਪਦੀ ਰੰਗ ਰਲੀਆਂ 'ਚ ਸੀਗਾ, ਹੁਣ ਜੇ ਸਾਡੇ ਕੋਲ ਸੀਐਮ ਸਾਹਿਬ ਹੈਗੇ ਉਹਨਾਂ ਦੀ ਕਾਬਲੀਅਤ ਦੀ ਵੀ ਘਾਟ ਆ, ਤੇ ਵੱਡੀ ਗੱਲ ਆ ਉਹ ਜੇ ਬੰਦਾ ਆਏ ਨਸ਼ੇ 'ਚ ਰਹੂਗਾ ਤਾਂ ਕਿੰਨਾ ਕੁ ਹੱਲ ਕਰ ਸਕੂਗਾ। ਸਾਨੂੰ ਤਾਂ ਉਹ ਜਿਹੇ ਲੀਡਰ ਚਾਹੀਦੇ ਜਿਹੜੇ ਅਠਾਰਾਂ ਅਠਾਰਾਂ ਘੰਟੇ ਕੰਮ ਕਰਨ, ਇੱਕ ਵਾਰੀ ਗੱਡੇ ਨੂੰ ਕੱਢ ਲੈ ਜਾਣ, ਖਿੱਚ ਲੈ ਜਾਣ, ਉਸ ਤੋਂ ਬਾਅਦ ਚਲੋ ਇੱਕ ਵਾਰੀ ਲੀਹ ਤੇ ਆ ਜੇ ਫਿਰ ਨਾਰਮਲ ਤਰੀਕੇ ਨਾਲ ਵੀ ਚੱਲ ਸਕਦਾ। ਸੋ ਇਹ ਮਸਲੇ ਆ ਬਹੁਤ, ਇਹਨਾਂ ਮਸਲਿਆਂ ਨੂੰ ਲੈ ਕੇ ਆਪਾਂ ਇਹ ਖਰੜਾ ਤਿਆਰ ਕੀਤਾ। ਮੇਰੀ ਤੁਹਾਨੂੰ ਗੁਜ਼ਾਰਿਸ਼ ਆ ਕਿ ਇਸ ਖਰੜੇ ਨੂੰ ਜ਼ਰੂਰ ਪੜ੍ਹੋ, ਇਹਦੇ ਵਿੱਚ ਤੁਹਾਡੇ ਜਿਹੜੇ ਸੁਝਾਅ ਹੋਣ ਉਹ ਵੀ ਦੱਸੋ ਤੇ ਜਿਹੜੇ ਆਪਣਾ ਤੁਹਾਨੂੰ ਉਣਤਾਈਆਂ ਲੱਗਣ ਉਹਦੇ ਬਾਰੇ ਵੀ ਸਾਨੂੰ ਜ਼ਰੂਰ ਇੱਕ ਵਾਰੀ ਅਗਾਹ ਕਰੋ। ਆਪਾਂ ਇਹਨੂੰ ਮਾਰਚ ਦੇ ਵਿੱਚ ਲੈ ਕੇ ਆਏ ਸੀਗੇ ਤੇ ਆਪਣਾ ਇਹ ਹੈਗਾ ਕਿ ਵੀ ਅਗਲੀ ਜਿਹੜੀ ਫਰਵਰੀ ਦੇ ਅੰਤ ਤੱਕ ਜਾਂ ਇੱਕ ਮਾਰਚ ਤੱਕ ਆਪਾਂ ਇਹਨੂੰ ਖੁੱਲ੍ਹਾ ਰੱਖਣਾ। ਕਿਸੇ ਤਰੀਕੇ ਦਾ ਵੀ ਕੋਈ ਸੁਝਾਅ ਹੋਵੇ, ਕਿਸੇ ਤਰੀਕੇ ਦੀ ਤੁਹਾਨੂੰ ਕੋਈ ਉਣਤਾਈ ਲੱਗੇ, ਕਿਸੇ ਆਫਟਰ ਇਨਸਾਨੀ ਚੀਜ਼ ਹੀ ਹੈਗੀ ਆ, ਇਨਸਾਨਾਂ ਨੇ ਬਹਿ ਕੇ ਤਿਆਰ ਕੀਤਾ, ਇਹਦੇ ਵਿੱਚ ਕੋਈ ਘਾਟ ਵੀ ਰਹੀ ਹੋਣੀ ਆ, ਕੋਈ ਚੀਜ਼ਾਂ ਮਿਸ ਆਊਟ ਹੋ ਗਈਆਂ ਹੋਣੀਆਂ, ਉਹਦੇ ਬਾਰੇ ਵੀ ਸਾਨੂੰ ਜਾਣੂ ਕਰਾਓ। ਪਿੱਛੇ ਐਡਰੈਸ ਦਾ ਬਾਈ ਦਵਿੰਦਰ ਹਰੇ ਹੈਗੇ ਆ ਇੱਥੇ, ਇਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਤੇ ਵੀ ਆਹ ਚੀਜ਼ਾਂ ਦੀ ਲੋੜ ਹੈਗੀ ਆ, ਸੋ ਉਹਨਾਂ ਵਾਸਤੇ ਤੁਸੀਂ ਅੱਗੇ ਆਓ। ਇਸ ਤੋਂ ਇਲਾਵਾ ਮੌਕੇ ਦੇ ਉੱਤੇ ਹੁਣ ਹੁਣ ਜਿਵੇਂ ਇੱਥੇ ਸਕੂਲ ਦੀ ਦਿੱਕਤ ਹੈਗੀ ਆ, ਸਿੱਖਿਆ ਦੀ ਦਿੱਕਤ ਆ ਬੱਚਿਆਂ ਦੀ, ਜਾਂ ਭਾਈ ਸਾਹਿਬ ਹਰਿਆਂ ਦੇ ਜਿਹੜਾ ਦਰਖਤ ਕੱਟਿਆ ਜਾ ਰਿਹਾ, ਇਹਦੇ ਵਿੱਚ ਮਿਸਲ ਸਤਲੁਜ ਦੀ ਜਿੱਥੇ ਵੀ ਲੋੜ ਪਊਗੀ, ਜਿਸ ਤਰੀਕੇ ਦੀ ਵੀ ਲੋੜ ਪਊਗੀ, ਅਸੀਂ ਸੰਘਰਸ਼ ਦੇ ਵਿੱਚ ਹਿੱਸਾ ਲਵਾਂਗੇ। ਕੋਈ ਲੌਜਿਸਟਿਕ ਸਪੋਰਟ ਚਾਹੀਦੀ ਆ, ਕੋਈ ਪ੍ਰੈਸ ਦੇ ਵਿੱਚ ਇਹਦੀ ਕਵਰੇਜਸ ਚਾਹੀਦੀਆਂ ਇੱਛਾਵਾਂ ਇਹਨਾਂ ਮਸਲਿਆਂ ਦੀਆਂ ਜਾਂ ਇਸ਼ੂ ਉਠਾਉਣ ਦੀ ਹੈਗੀ ਆ, ਇੱਥੇ ਲਾਮਬੰਦੀ ਕਰਨ ਦੀ ਲੋੜ ਆ, ਹੋਰ ਇਲਾਕੇ ਤੋਂ ਚੰਗੇ ਬੁਲਾਰੇ ਆ, ਸੂਝਵਾਨ ਲੋਕ ਇੱਥੇ ਲੈ ਕੇ ਆਉਣ ਦੀ ਲੋੜ ਆ ਜਿਹੜੇ ਇਹਨਾਂ ਮਸਲਿਆਂ ਬਾਰੇ ਜਾਣੂ ਹੋਣ ਹੈ ਜਾਂ ਆਪਾਂ ਨੂੰ ਰਾਹ ਦੱਸ ਸਕਦੇ ਹੋਣ, ਉਹਦੇ ਵਾਸਤੇ ਅਸੀਂ ਹਮੇਸ਼ਾ ਤਿਆਰ ਆ। ਜੋ ਸਪੋਰਟ ਚਾਹੀਦੀ ਹੋਊਗੀ ਅਸੀਂ ਦੇਵਾਂਗੇ। ਸਕੂਲ ਦੇ ਵਿੱਚ ਖਾਸ ਕਰਕੇ ਇਹ ਗੱਲ ਆ ਕਿ ਸਕੂਲ ਜਿਹੜਾ ਹੁੰਦਾ ਜਿਹੜੇ ਸਰਕਾਰੀ ਸਕੂਲ ਆ ਉਹਨਾਂ ਨੂੰ ਮਿੱਥ ਕੇ ਮਾਰਿਆ ਜਾ ਰਿਹਾ। ਸਰਕਾਰੀ ਸਕੂਲ ਤੇ ਸਰਕਾਰੀ ਸਿਹਤ ਕੇਂਦਰ, ਤੁਸੀਂ ਵੇਖੋ ਉਹਨਾਂ ਦਾ ਹਾਲ ਮਾੜਾ ਕੀਤਾ ਜਾਂਦਾ, ਕਿਉਂਕਿ ਇਹ ਮੁੱਢਲੀਆਂ ਜ਼ਰੂਰਤਾਂ ਆਪਣੀਆਂ। ਇਹਨਾਂ ਦੇ ਵਿੱਚ ਪ੍ਰਾਈਵੇਟ ਜੇ ਆਊਗਾ ਤਾਂ ਉਹ ਪੈਸਾ ਤੁਹਾਡਾ ਬਹੁਤ ਲੈ ਜਾਊਗਾ। ਜਿਹੜਾ ਹੈਗਾ ਤੁਹਾਡਾ ਸਰਕਾਰੀ ਸਿਹਤ ਦਾ ਵਿਭਾਗ ਆ, ਉਹਦੇ ਵਿੱਚ ਇੰਸ਼ੋਰੈਂਸ ਸੈਕਟਰ ਨੇ ਹੌਲੀ ਹੌਲੀ ਮਾਰ ਦੇਣਾ, ਉਹ ਲੋਕਾਂ ਨੇ ਪ੍ਰਾਈਵੇਟ ਵੱਲ ਤੁਰ ਪੈਣਾ। ਤੇ ਇਸੇ ਤਰ੍ਹਾਂ ਜਿਹੜਾ ਐਜੂਕੇਸ਼ਨ ਸੈਕਟਰ ਇਹਨੂੰ ਆਪਾਂ ਵੀ ਮਾਰ ਰਹੇ ਹਾਂ, ਆਪਾਂ ਆਪਦੇ ਬੱਚੇ ਪ੍ਰਾਈਵੇਟ 'ਚ ਪੜ੍ਹਾ ਰਹੇ ਹਾਂ, ਜਿਹੜੇ ਸਰਕਾਰੀ ਸਕੂਲ ਆ ਹੌਲੀ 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 ਉਹਨਾਂ ਦਾ ਮਿਆਰ ਡਿੱਗਦਾ ਜਾਂਦਾ। ਆਪਾਂ ਇਹ ਦੋਨੇ ਸਿਸਟਮਸ ਨੂੰ ਬੇਦਾਵਾ ਦੇਤਾ ਹੈ। ਆਪਾਂ ਪ੍ਰਾਈਵੇਟ ਡਾਕਟਰ ਕੋਲੇ ਜਾਣ ਲੱਗ ਗਏ ਆ, ਪ੍ਰਾਈਵੇਟ ਸਕੂਲ 'ਚ ਬੱਚੇ ਪੜ੍ਹਾਉਣ ਲੱਗ ਗਏ ਆ, ਜਿਵੇਂ ਕਿ ਸਾਡੀ ਜ਼ਿੰਮੇਵਾਰੀ ਹੀ ਨਹੀਂ ਹੁੰਦੀ ਇਸ ਪਾਸੇ। ਤਾਂ ਇਹ ਆਪਾਂ ਆਪ ਹੀ ਛੱਡਦੇ ਜਾ ਰਹੇ ਹਾਂ। ਜਦੋਂ ਆਪਾਂ ਇਹਨੂੰ ਛੱਡ ਦਾਂਗੇ, ਸਰਕਾਰਾਂ ਦਾ ਧਿਆਨ ਵੀ ਹਟ ਜਾਊਗਾ। ਤੇ ਅਖੀਰ ਕੀ ਆ ਕਿ ਸਾਡਾ ਇੱਕ ਤਰ੍ਹਾਂ ਦੀ ਜਿਹੜੀ ਉਹ ਸਿੱਖਿਆ ਦੇ ਉੱਤੇ ਸਾਡੇ ਤੇ ਟੈਕਸ ਹੀ ਵਧਿਆ ਨਾ, ਜਦੋਂ ਅਸੀਂ ਪ੍ਰਾਈਵੇਟ ਸਕੂਲ 'ਚ ਬੱਚਾ ਪਾਉਂਦੇ, ਜਿਹੜਾ ਕਿ ਸਾਨੂੰ ਟੈਕਸ ਨਾਲ ਮਿਲਣਾ ਚਾਹੀਦਾ ਸੀ, ਸਾਡੇ ਨਾਲ ਸਾਡੇ ਪੈਸੇ ਨਾਲ ਸਾਨੂੰ ਕੋਈ ਸਹੂਲਤ ਮਿਲਣੀ ਚਾਹੀਦੀ ਸੀ, ਸਾਨੂੰ ਨਹੀਂ ਮਿਲਦੀ। ਸੋ ਕਿਸੇ ਵੀ ਜਗ੍ਹਾ ਨੂੰ ਜਿਹੜੇ ਇਨਕਲੂਸਿਵ ਗਰੋਥ ਨਾ ਲਿਆਉਣੀ ਜਾਵੇ, ਸਾਰੇ ਸਮਾਜ ਨੂੰ ਤਰੱਕੀ ਨਾ ਕਰਾਉਣੀ ਹੋਵੇ, ਉੱਥੇ ਸਿੱਖਿਆ ਨੂੰ ਮਾਰ ਦਿੱਤਾ ਜਾਂਦਾ ਤੇ ਸਿਹਤ ਨੂੰ ਮਾਰ ਦਿੱਤਾ ਜਾਂਦਾ। ਤੇ ਇਹੀ ਸਾਡੇ ਹੋ ਰਿਹਾ ਕਿ ਹੁਣ ਜਿਹੜੀ ਸਿੱਖਿਆ ਤੇ ਸਿਹਤ ਆ ਉਹ ਅਮੀਰ ਆਦਮੀ ਦੀ ਖੇਡ ਰਹਿ ਗਈ। ਤੇ ਇਹ ਇਹ ਨਹੀਂ ਗਾ ਕਿ ਵੀ ਤੁਸੀਂ ਉਹ ਸਹੂਲਤ ਲੈ ਸਕਦੇ ਹੋ ਤਾਂ ਤੁਹਾਡੀ ਹੋ ਗਈ ਉਹ। ਉਦੋਂ ਅਮੀਰ ਉਦੋਂ ਬਿਹਤਰ ਲੈ ਸਕਦਾ, ਉਦੋਂ ਅਮੀਰ ਉਦੋਂ ਬਿਹਤਰ ਲੈ ਸਕਦਾ। ਮਤਲਬ ਪੰਜਾਬ ਦੇ ਅਮੀਰ ਤੋਂ ਅਮੀਰ ਬੰਦੇ ਦੇ ਉੱਤੇ ਵੀ ਬਿਹਤਰ ਚੀਜ਼ ਪਈ ਹੈਗੀ ਆ। ਸੋ ਇਹਦੇ ਵਾਸਤੇ, ਹੱਕ ਵਾਸਤੇ ਆਪਾਂ ਲੜਨਾ ਪਊਗਾ। ਇਹ ਜਿੰਨੀ ਦੇਰ ਸਿੱਖਿਆ ਤੇ ਸਿਹਤ ਦਾ ਸਹੀ ਮਾਇਨੇ 'ਚ ਜਮਹੂਰੀਕਰਨ ਨਹੀਂ ਹੁੰਦਾ, ਇਹ ਹਰ ਬੰਦੇ ਦੀ ਪਹੁੰਚ 'ਚ ਨਹੀਂ ਪਹੁੰਚਦੀ, ਜਿੰਨੀ ਦੇਰ ਸਰਕਾਰਾਂ ਨਹੀਂ ਇਹ ਦੇਣ ਲੱਗਦੀਆਂ, ਉਨੀ ਦੇਰ ਆਪਣੀ ਕੋਈ ਨਾ ਕੋਈ ਲੁੱਟ ਕਰਦਾ ਰਹੂਗਾ। ਉਹ ਆਪਦੇ ਆਪ ਨੂੰ ਚਾਹੇ ਕਿੱਡਾ ਵੀ ਵੱਡਾ ਸਮਝਦਾ ਰਹੇ, ਕਿੱਡਾ ਵੀ ਨਾਡੂ ਖਾਨ ਸਮਝਦਾ ਰਹੇ, ਉਹਨੂੰ ਸਭ ਤੋਂ ਚੰਗੀ ਨਹੀਂ ਮਿਲੂਗੀ। ਨਾ ਸਿੱਖਿਆ ਚੰਗੀ ਮਿਲੂਗੀ ਉਹਦੇ ਬੱਚੇ ਨੂੰ ਤੇ ਨਾ ਉਹਨੂੰ ਸਿਹਤ ਦਾ ਇਲਾਜ ਉਹਨੂੰ ਸਭ ਤੋਂ ਬਿਹਤਰ ਮਿਲੂਗਾ, ਚਾਹੇ ਉਹ ਕਿੰਨਾ ਹੀ ਪੈਸੇ ਵਾਲਾ ਹੋਵੇ, ਕਿਉਂਕਿ ਅਖੀਰ ਉਹਦੇ ਨਾਲੋਂ ਵੱਡਾ ਕੋਈ ਨਾ ਕੋਈ ਦੁਨੀਆ ਦੇ ਵਿੱਚ ਹੋਰ ਬੈਠਾ ਜੀ ਜਿਹੜਾ ਉਹ ਲੈ ਰਿਹਾ ਚੀਜ਼। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਇਹਨਾਂ ਨਾਲ ਸੰਘਰਸ਼ ਕਰਨਾ, ਇਹਦੇ ਵਾਸਤੇ ਲੜਨਾ, ਇਹਨਾਂ ਹੱਕਾਂ ਵਾਸਤੇ ਤੁਰਨਾ ਆਪਣਾ ਬਣਦਾ। ਵੱਡੀ ਗੱਲ ਇਹ ਆ ਜਾਂਦੀ ਹੈ ਜਦੋਂ ਆਪਾਂ ਇਹ ਕਰਦੇ ਹਾਂ ਕਿ ਕੀ ਪੰਜਾਬੀਆਂ ਨੇ ਜੇ ਸੰਘਰਸ਼ ਨਹੀਂ ਕੀਤੇ? ਕੀਤੇ ਆ। ਅਕਾਲੀ ਦਲ ਨੇ ਬਹੁਤ ਕੀਤੇ ਸੰਘਰਸ਼, ਇਹਨਾਂ ਗੱਲਾਂ ਤੇ ਜੂਝਿਆ ਪਿਛਲੇ ਬਹੁਤ ਸਮੇਂ 'ਚ। ਹੁਣ ਠੀਕ ਆ, ਪੱਚੀ ਤੀਹ ਸਾਲਾਂ ਤੋਂ ਨਿਘਾਰ ਵੱਲ ਤੁਰ ਪਿਆ, ਪਰ ਪਹਿਲਾਂ ਇਹਨਾਂ ਗੱਲਾਂ ਤੇ ਲੜੇ ਆ ਤੇ ਲੜੇ ਆ ਤਾਂ ਕਿਉਂ ਉਦੋਂ ਸਾਰੀਆਂ ਉਪਲਬਧੀਆਂ ਕਿਉਂ ਨਹੀਂ ਹੋਈਆਂ? ਬਹੁਤ ਉਪਲਬਧੀਆਂ ਸਾਡੀਆਂ ਉਦੋਂ ਹੁੰਦੀਆਂ ਜਦੋਂ ਕੌਮਾਂਤਰੀ ਹਾਲਾਤ ਉਹਦੇ ਢੁਕਵੇਂ ਬਣਦੇ। ਬਹੁਤ ਉਪਲਬਧੀਆਂ, ਜਿਵੇਂ ਪੰਜਾਬੀ ਸੂਬੇ ਦੀ ਮੰਗ ਉਨੀ ਦੇਰ ਨਹੀਂ ਮੰਗੀ ਗਈ ਸੀ ਜਿੰਨੀ ਦੇਰ ਪੈਂਹਠ ਦੀ ਜੰਗ ਦਾ ਕੰਮ ਨਹੀਂ ਸ਼ੁਰੂ ਹੋਇਆ। ਇਸੇ ਤਰ੍ਹਾਂ ਸਾਡੇ ਸੂਬੇ ਕੋਲੇ ਤਿੰਨ ਚਾਰ ਚੀਜ਼ਾਂ ਤਾਕਤਵਰ ਸੀ। ਇੱਕ, ਸਾਡੀ ਲੋਕੇਸ਼ਨ ਬਹੁਤ ਇੰਪੋਰਟੈਂਟ ਹੈਗੀ ਆ, ਸਾਡੇ ਬਹੁਤ ਇੱਕ ਰਣਨੀਤਿਕ ਥਾਂ ਤੇ ਭੂਗੋਲਿਕ ਖਿੱਤੇ 'ਚ ਅਸੀਂ ਬੈਠੇ ਆ। ਦੂਜੀ ਵੱਡੀ ਗੱਲ ਆ ਕਿ ਸਾਡੇ ਕੋਲੇ ਅਨਾਜ ਦਾ ਭੰਡਾਰ ਆ, ਅਸੀਂ ਅਨਾਜ ਸਪਲਾਈ ਕਰਦੇ ਆ ਐਡੀ ਵੱਡੀ ਆਬਾਦੀ ਨੂੰ ਜਿਹੜੀ ਦੋ ਹਜ਼ਾਰ ਸੱਠ ਤੱਕ ਹਲੇ ਘਟਣ ਦੀ ਉਮੀਦ ਨਹੀਂ ਗੀ। ਉਹਨਾਂ ਨੂੰ ਜੇ ਇੱਥੇ ਜਮਹੂਰੀ ਤਾਕਤ ਰੱਖਣੀ ਹੈ, ਜੇ ਸਟੇਟ ਭਾਰਤੀ ਦੇਸ਼ ਨੂੰ ਕਾਇਮ ਰੱਖਣਾ, ਤਾਂ ਇਸ ਅਨਾਜ ਦੀ ਬਹੁਤ ਵੱਡੀ ਲੋੜ ਆ। ਤੀਜੀ ਗੱਲ ਇਹ ਹੈ ਕਿ ਸਾਡਾ ਬਹੁਤ ਵੱਡਾ ਹਿੱਸਾ ਡਾਇਸਪੋਰਾ ਅੱਜ ਬਾਹਰ ਬੈਠਾ, ਜਿਹੜਾ ਸਾਨੂੰ ਉੱਥੇ ਸਾਡੀ ਆਵਾਜ਼ ਚੱਕ ਸਕਦਾ। ਹਰ ਥਾਂ ਸਾਡੀ ਆਵਾਜ਼ ਚੱਕੀ ਜਾਂਦੀ ਆ। ਸੋ ਇਹ ਗੱਲ ਕੋਈ ਤੁਹਾਨੂੰ ਕਹੇ ਕਿ ਆਪਾਂ ਆਪਣੀ ਖੇਡ ਸਿਰਫ ਤੇਰਾਂ ਐਮਪੀਆਂ ਤੱਕ ਹੀ ਹੈਗੀ ਆ ਤੇ ਤਾਂ ਨਹੀਂ ਸਾਡੀ ਗੱਲ ਮੰਨਣੀ, ਇਹ ਭੁਲੇਖੇ ਮਨ ਚੋਂ ਕੱਢ ਦਿਓ। ਅਸੀਂ ਅੱਜ ਫੌਜ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਆ, ਅਸੀਂ ਬਹੁਤ ਅੱਛੇ ਭੂਗੋਲਿਕ ਖੇਤਰ 'ਚ ਬੈਠੇ ਆ, ਅਸੀਂ ਭਾਰਤ ਨੂੰ ਬਹੁਤ ਵੱਡੀ ਸਿਕਿਉਰਿਟੀ ਦੇ ਰਹੇ ਹਾਂ ਫੂਡ ਗ੍ਰੇਨਸ ਦੀ। ਉਹਦੇ ਇਲਾਵਾ ਸਾਡੇ ਬਹੁਤ ਵੀਰ ਬਾਹਰ ਬੈਠੇ ਆ ਜਿਹੜੇ ਸਾਡੇ ਸਾਡੇ ਮੁੱਦਿਆਂ ਨੂੰ ਚੱਕ ਸਕਦੇ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਜਿਵੇਂ ਕੌਮਾਂਤਰੀ ਹਾਲਾਤ ਬਦਲ ਰਹੇ ਆ, ਸਾਡੇ ਹਾਲਾਤ ਚੰਗੇ ਹੋਣਗੇ। ਅਸੀਂ ਜੇ ਮੰਗਾਂਗੇ ਸਾਨੂੰ ਦੇਣਗੇ। ਅਸੀਂ ਪਹਿਲਾਂ ਇਕੱਠੇ ਹੋ ਕੇ ਆਪਦੇ ਮੰਗਾਂ ਮੰਗੀਏ ਕਿ ਵੀ ਆਹ ਸਾਡੇ ਹੱਕ ਬਣਦੇ ਆ, ਇਹ ਹੱਕਾਂ ਨੂੰ ਸਾਨੂੰ ਦਿਓ। ਆਪਾਂ ਪਿੱਛੇ ਵੇਖਿਆ ਹੀ ਆ, ਜਦੋਂ ਆਪਾਂ ਕਿਸਾਨ ਸੰਘਰਸ਼ ਇਕੱਠੇ ਹੋਏ, ਹਰੇਕ ਕਹਿੰਦਾ ਸੀਗਾ ਕਿ ਇਹ ਕਾਨੂੰਨ ਨਹੀਂ ਟੁੱਟ ਸਕਦੇ, ਇਹ ਖਤਮ ਨਹੀਂ ਹੋ ਸਕਦੇ, ਪਰ ਹੋਇਆ ਅਖੀਰ ਉਹਨਾਂ ਨੂੰ ਝੁਕਣਾ ਪਿਆ। ਉਦੋਂ ਵੀ ਆ ਕੇ ਝੁਕੇ ਜਦੋਂ ਬਿਲਕੁਲ ਸੰਘਰਸ਼ ਖਤਮ ਹੋ ਗਿਆ ਸੀਗਾ, ਕੋਈ ਉਮੀਦ ਹੀ ਹੈ ਨਹੀਂ ਸੀਗੀ ਕਿ ਮੋਦੀ ਆ ਕੇ ਝੁਕ ਜੂਗਾ। ਗੁਰੂ ਨਾਨਕ ਸਾਹਿਬ ਦੇ ਆਪਣਾ ਗੁਰਪੁਰਬ ਦੇ ਉੱਤੇ ਆ ਕੇ ਉਹਨੇ ਮਾਫੀ ਮੰਗ ਕੇ ਉਹ ਕਾਨੂੰਨ ਵਾਪਸ ਲਿਆ। ਉਹਨਾਂ ਨੂੰ ਦਿਸਦਾ ਕਿ ਅਸੀਂ ਕਿੰਨੇ ਜ਼ਰੂਰੀ ਹੈ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਇਹ ਜੇ ਵਿਫਰ ਗਏ ਤਾਂ ਇਸ ਕੰਮ ਕਾਬੂ ਨਹੀਂ ਆਉਣਾ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਹੱਕ ਅਸੀਂ ਮਾਰ ਕੇ ਬੈਠੇ ਹਾਂ, ਦੇਣੇ ਬਣਦੇ ਆ, ਇਹਨਾਂ ਨਾਲ ਵਾਅਦੇ ਕੀਤੇ ਵੇ ਅਸੀਂ। ਸੋ ਇਹ ਆ ਕਿ ਸਾਡੀ ਪੋਜੀਸ਼ਨ ਬਹੁਤ ਸਟਰੋਂਗ ਆ, ਅਸੀਂ ਮਜ਼ਬੂਤ ਆ। ਤੇ ਗੁਰਬਾਣੀ 'ਚ ਜਿਵੇਂ ਗੁਰੂ ਸਾਹਿਬ ਨੇ ਅਖੀਰ 'ਚ ਗੱਲ ਕਰਦੇ ਆ ਨੌਵੇਂ ਮਹੱਲੇ ਦੇ ਸ਼ਲੋਕਾਂ 'ਚ ਕਿ ਵੀ ਉਸ ਅਕਾਲ ਪੁਰਖ ਦਾ ਥਾਪੜਾ ਚਾਹੀਦਾ, ਤੁਹਾਡੇ ਕੋਲ ਬਲ ਵੀ ਆਊ, ਤੁਹਾਡੇ ਬੰਧਨ ਵੀ ਛੁੱਟਣਗੇ ਤੇ ਸਾਰਾ ਕੁਝ, ਹਰ ਚੀਜ਼ ਦਾ ਉਪਾਅ ਹੈ ਦੁਨੀਆ ਦੇ ਵਿੱਚ, ਹਰ ਚੀਜ਼ ਹੋ ਸਕਦੀ ਆ। ਸਿਰਫ ਆਪਾਂ ਨੂੰ ਲਾਮਬੰਦ ਹੋਣ ਦੀ ਲੋੜ ਆ, ਜਥੇਬੰਦ ਹੋਣ ਦੀ ਲੋੜ ਆ ਤੇ ਇੱਕ ਟੀਚੇ ਵੱਲ ਵਧਣ ਦੀ ਲੋੜ ਆ। ਅਸੀਂ ਆਹ ਟੀਚੇ ਤੁਹਾਡੇ ਅੱਗੇ ਰੱਖੇ ਆ, ਇਹਦੇ ਮਨੋਰਥ ਰੱਖੇ ਆ, ਕਿਵੇਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸ਼ਾਂਤਮਈ ਸੰਘਰਸ਼ ਦੇ ਰਾਹੀਂ, ਸ਼ਾਂਤਮਈ ਮੰਗਾਂ ਰਾਹੀਂ, ਇੱਕ ਨੈਰੇਟਿਵ ਰਾਹੀਂ ਚੋਣਾਂ ਦੇ ਵਿੱਚ ਭਾਗ ਲੈ ਕੇ ਆਪਾਂ ਇਹ ਚੀਜ਼ਾਂ ਦੇ ਵੱਲ ਤੁਰ ਸਕਦੇ ਹਾਂ, ਉਹਦੀ ਗੱਲ ਕੀਤੀ ਆ। ਤੁਸੀਂ ਇਹਨੂੰ ਜ਼ਰੂਰ ਪੜ੍ਹੋ, ਇੱਥੇ ਵਿਚਾਰੋ, ਕੋਈ ਗੱਲਬਾਤ ਤੁਹਾਨੂੰ ਲੱਗੇ ਤੁਸੀਂ ਸਾਨੂੰ ਸਵਾਲ ਕਰ ਸਕਦੇ ਹੋ, ਉਹਦੇ ਵਿੱਚ ਸਾਨੂੰ ਪੁੱਛ ਸਕਦੇ ਹੋ ਕਿ ਭਾਈ ਆਹ ਗੱਲ ਕੀਤੀ ਹੈ ਕਿਵੇਂ ਹੋ ਸਕਦੀ ਆ ਤੇ ਇਹਦੇ ਨਾਲੋਂ ਬਿਹਤਰ ਐਂ ਹੋ ਸਕਦਾ, ਉਹ ਵੀ ਸਾਨੂੰ ਸੁਝਾਅ ਦਿਓ। ਇੰਨੀ ਗੱਲਾਂ ਕਰਕੇ ਤੁਹਾਡੇ ਤੋਂ ਖਿਮਾ ਯਾਚਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।